ਦੋ ਦਿਨ ਤੋਂ ਬਹੁਤ ਸਾਰਾ ਮਤਲਬ ਪਰਮ ਭਲੇਖੇ ਪਾਏ ਜਾ ਰਹੇ ਨੇ ਕਿ ਜੀ ਚੋਣ ਜਾਬਤਾ ਲਾਗੂ ਹੋ ਗਿਆ ਕੋਡ ਆਫ ਕੰਡਕਟ ਲਾਗੂ ਹੋਣ ਤੋਂ ਬਾਅਦ ਹੁਣ ਬੈਠਣ ਦਾ ਕੀ ਫਾਇਦਾ ਸਾਰੀਆਂ ਪੋਲੀਟਿਕਲ ਪਾਰਟੀਆਂ ਦੀਆਂ ਵੱਡੀਆਂ-ਵੱਡੀਆਂ ਰੈਲੀਆਂ ਹੋਣੀਆਂ ਨੇ ਵੱਡੀਆਂ-ਵੱਡੀਆਂ ਯਾਤਰਾਵਾਂ ਹੋਣੀਆਂ ਉਹਨਾਂ ਵਿੱਚ ਤਾਂ ਕੋਈ ਚੋਣ ਜਾਬਤਾ ਨਹੀਂ ਅਗਰ ਸਾਡੇ ਕਿਸਾਨ ਕਿਤੇ ਆਪਦੀ ਅੱਕੀ ਲੜਾਈ ਦੀ ਮਗਲ ਕਰਦੇ ਆ ਇਹਨਾਂ ਵਜ੍ਹਾ ਤੇ ਚੋਣ ਜਾਬਤਾ ਸਰਕਾਰ ਦੀ ਨਲਾਇਕੀ ਆ ਸਰਕਾਰ ਦੀ ਬਦਨੀਅਤ ਹੈ ਕਿ ਸਾਡੇ ਮਸਲੇ ਹੱਲ ਕਰਨ ਦੀ ਬਜਾਏ ਮਸਲਿਆਂ ਨੂੰ ਲਟਕਾਇਆ ਜਾ ਰਿਹਾ ਹੈ ਲਮਕਾਇਆ ਜਾ ਰਿਹਾ ਹੈ ਸਾਡੀ ਸਰਕਾਰ ਨੂੰ ਵੀ ਇਹ ਚੇਤਾਵਨੀ ਹੈ ਕਿ ਕਿਸੇ ਵੀ ਥਾਂ ਦੇ ਉੱਤੇ ਕਿਸੇ ਮੋਰਚੇ ਦੇ ਉੱਤੇ ਬੈਠੇ ਸਾਡੇ ਕਿਸਾਨਾਂ ਨੂੰ ਤੰਗ ਪਰੇਸ਼ਾਨ ਇਹ ਆਰਚਨਾ ਕੀਤਾ ਜਾਏ ਕਿ ਚੋਣ ਜਾਬਤਾ ਲਾਗੂ ਹੋ ਗਿਆ ਸੋ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਇਸ ਲੜਾਈ ਨੂੰ ਹੋਰ ਅੱਗੇ ਤੋਰਦਿਆਂ ਹੋਰ ਅੱਗੇ ਵਧਾਉਂਦਿਆਂ ਸਗੋਂ ਮੋਰਚੇ ਵਧਾਉਣ ਦੀ ਲੋੜ ਹੈ ਕਿਸਾਨ ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਹੀ ਕਿਸਾਨ ਵੀਰਾਂ ਨੂੰ ਜਿਹੜੇ ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ ਸਾਡੇ ਦੋਨਾਂ ਫੋਰਮਾਂ ਵੱਲੋਂ ਸਮੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕੇਐਮਐਮ ਵੱਲੋਂ ਜੋ ਇਹ ਅੰਦੋਲਨ ਸ਼ੁਰੂ ਕੀਤਾ ਗਿਆ ਹੈ ਇਸ ਅੰਦੋਲਨ ਦੇ ਦੌਰਾਨ ਫੈਸਲਾ ਲਿਆ ਗਿਆ ਹੈ ਰੋਣਾ ਫੋਰਮ ਵੱਲੋਂ ਸਾਂਝੇ ਤੌਰ ਤੇ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦਾ ਸ਼ਹੀਦੀ ਦਿਹਾੜਾ 23 ਮਾਰਚ ਨੂੰ ਸਾਰੇ ਬਾਰਡਰਾਂ ਦੇ ਉੱਤੇ ਮਨਾਇਆ ਜਾਣਾ ਹੈ ਪਹਿਲਾਂ ਸੀਗਾ ਕਿ ਕੇਵਲ ਖਨੌਰੀ ਤੇ ਸ਼ੰਭੂ ਬਾਰਡਰ ਤੇ ਮਨਾਵਾਂਗੇ ਹੁਣ ਅਦਰ ਜਿਹੜੇ ਚੱਲ ਰਹੇ ਨੇ ਸਾਡੇ ਮੋਰਚੇ ਸਾਰੇ ਮੋਰਚਿਆਂ ਦੇ ਉੱਤੇ ਇਹਨਾਂ ਸਾਡੇ ਸ਼ਹੀਦਾਂ ਦਾ ਦਿਨ ਮਨਾਇਆ ਜਾਣਾ ਹੈ ਮੇਰੀ ਬੇਨਤੀ ਹੈ ਵੱਦ ਤੋਂ ਵੱਦ ਕਿਸਾਨ ਵੱਦ ਤੋਂ ਵੱਦ ਸਾਡੀਆਂ ਭੈਣਾਂ ਵੱਦ ਤੋਂ ਵੱਦ ਸਾਡੇ ਦੁਕਾਨਦਾਰ ਤੇ ਸਾਡੇ ਮਜ਼ਦੂਰ ਵੀਰ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਿਰਕਤ ਕਰਨ ਮੋਰਚਾ ਚੜ੍ਹਦੀ ਕਲਾ ਚ ਹੈ ਹਾਂ ਇੱਕ ਗੱਲ ਹੋਰ ਦੱਸ ਦਿਆਂ ਕਿ ਦੋ ਦਿਨ ਤੋਂ ਬਹੁਤ ਸਾਰਾ ਮਤਲਬ ਪਰਮ ਭਲੇਖੇ ਪਾਏ ਜਾ ਰਹੇ ਨਹੀਂ ਕਿ ਜੀ ਚੋਣ ਜਾਬਤਾ ਲਾਗੂ ਹੋ ਗਿਆ ਕੋਡ ਆਫ ਕੰਡਕਟ ਲਾਗੂ ਹੋਣ ਤੋਂ ਬਾਅਦ ਹੁਣ ਬੈਠਣ ਦਾ ਕੀ ਫਾਇਦਾ ਦੋਸਤੋ ਗੱਲ ਸਪਸ਼ਟ ਹੈ ਕਿ ਅਸੀਂ ਕੋਡ ਆਫ ਕੰਡਕਟ ਤੋਂ 1 ਮਹੀਨਾ ਪਹਿਲਾਂ ਦੇ ਆ ਗਏ ਬੈਠੇ ਹਾਂ ਸਰਕਾਰ ਦੀ ਨਲਾਕੀ ਆ ਸਰਕਾਰ ਦੀ ਬਦਨੀਅਤ ਹੈ ਕਿ ਸਾਡੇ ਮਸਲੇ ਹੱਲ ਕਰਨ ਦੀ ਬਜਾਏ ਮਤਲਬ ਮਸਲਿਆਂ ਨੂੰ ਲਟਕਾਇਆ ਜਾ ਰਿਹਾ ਲਮਕਾਇਆ ਜਾ ਰਿਹਾ ਹੈ। ਔਰ ਇਹ ਸਾਡੀ ਹੁਣ ਮਤਲਬ ਸਮੇਂ ਦੇ ਮੁਤਾਬਕ ਬਣਦੀ ਲੋੜ ਹੈ ਕਿ ਜਿੰਨੀ ਦੇਰ ਤੱਕ ਦੁਬਾਰਾ ਸਰਕਾਰ ਨਹੀਂ ਬਣਦੀ ਓਨੀ ਦੇਰ ਤੱਕ ਅਸੀਂ ਆਪਦੇ ਅੰਦੋਲਨ ਨੂੰ ਜਾਰੀ ਰੱਖਣਾ ਹੈ। ਕਿਉਂਕਿ ਇਸ ਵੇਲੇ ਤੁਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਪੂਰੇ ਦੇਸ਼ ਦੇ ਇਤੋਂ ਤੱਕ ਨਹੀਂ ਕਿ ਵਰਲਡ ਦੇ ਏਜੰਡੇ ਤੇ ਤੁਸੀਂ ਆ ਚੁੱਕੇ ਹੋ ਕਿਸਾਨੀ ਦਾ ਇਸ਼ੂ ਆ ਚੁੱਕਿਆ ਸੋ ਇਸ ਕਰਕੇ ਇਸ ਲੜਾਈ ਨੂੰ ਹੋਰ ਅੱਗੇ ਤੋਰਦਿਆਂ ਹੋਰ ਅੱਗੇ ਵਧਾਉਂਦਿਆਂ ਸਗੋਂ ਮੋਰਚੇ ਵਧਾਉਣ ਦੀ ਲੋੜ ਹੈ ਸਾਡੇ ਜਿਹੜੇ ਇਸ ਵੇਲੇ ਮੋਰਚੇ ਚੱਲ ਰਹੇ ਨੇ ਸ਼ੰਭੂ ਤੇ ਮੋਰਚਾ ਚੱਲ ਰਿਹਾ ਹੈ ਖਨੌਰੀ ਚੋਤੇ ਮੋਰਚਾ ਚੱਲ ਰਿਹਾ ਹੈ ਡੱਬ ਵਾਲੀ ਫਤਿਆਬਾਦ ਤੇ ਮੋਰਚਾ ਚੱਲ ਰਿਹਾ ਹੈ ਨਾਲ ਦੀ ਨਾਲ ਰਤਨਪੁਰਾ ਚੋਟਾਲਾ ਰੋਡ ਦੇ ਉੱਤੇ ਰਾਜਸਥਾਨ ਦੇ ਵਿੱਚ ਵੀ ਇਹ ਮੋਰਚਾ ਚੱਲ ਰਹੇ ਨੇ ਸੋ ਇਹ ਜਿੰਨੇ ਥਾਵਾਂ ਦੇ ਉੱਤੇ ਸਾਡੇ ਮੋਰਚੇ ਚੱਲਦੇ ਨੇ ਪੀਸ ਪੁਲੀ ਸਾਡਾ ਅੰਦੋਲਨ ਹੈ ਸਾਨੂੰ ਸਾਡੇ ਸੰਵਿਧਾਨ ਨੇ ਰਾਈਟ ਦਿੱਤਾ ਹੋਇਆ ਹੈ ਕਿ ਅਸੀਂ ਆਪਣੀ ਲੜਾਈ ਆਪਣੀ ਮੰਗ ਰੱਖ ਸਕਦੇ ਹਾਂ ਸਾਰੀਆਂ ਪੋਲੀਟਿਕਲ ਪਾਰਟੀਆਂ ਤੋਂ ਸਾਡੀ ਇਹ ਲੜਾਈ ਹੈ ਸਾਡੀ ਮੰਗ ਹੈ ਸੋ ਇਸ ਕਰਕੇ ਚੌਨ ਜਾਬਤੇ ਦੀ ਆੜ ਦੇ ਵਿੱਚ ਕੋਈ ਕੋਈ ਵੀ ਪ੍ਰਸ਼ਾਸਨ ਕਿਤੋਂ ਵੀ ਅਜਿਹੇ ਆ ਕੁਝ ਕਰਨ ਦੀ ਕੋਸ਼ਿਸ਼ ਨਾ ਕਰੇ ਕਿ ਸਾਡੇ ਧਰਨਾਕਾਰੀਆਂ ਨੂੰ ਪ੍ਰੋਟੈਸਟ ਕਰਨ ਵਾਲੇ ਲੋਕਾਂ ਨੂੰ ਪਰੇਸ਼ਾਨ ਕਰੇ ਸੋ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਪੂਰੀ ਤਰ੍ਹਾਂ ਪੀਸਫੁਲੀ ਸ਼ਾਂਤੀਪੂਰਵਕ ਢੰਗ ਦੇ ਨਾਲ ਸਾਡਾ ਅੰਦੋਲਨ ਚੱਲਦਾ ਹੈ ਉਹ ਅੰਦੋਲਨ ਓਨੀ ਦੇਰ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਸੋ ਇਹ ਮੇਰਾ ਸੁਨੇਹਾ ਹੈ ਸਾਰੇ ਸਾਡੇ ਕਿਸਾਨ ਵੀਰਾਂ ਨੂੰ ਸਾਡੇ ਮਜ਼ਦੂਰ ਵੀਰਾਂ ਨੂੰ ਸਾਡੇ ਦੁਕਾਨਦਾਰ ਵੀਰਾਂ ਨੂੰ ਤੇ ਨਾਲ ਦੀ ਨਾਲ ਸਾਡੀ ਸਰਕਾਰ ਨੂੰ ਵੀ ਇਹ ਚੇਤਾਵਨੀ ਹੈ ਕਿ ਕਿਸੇ ਵੀ ਥਾਂ ਦੇ ਉੱਤੇ ਕਿਸੇ ਮੋਰਚੇ ਦੇ ਉੱਤੇ ਬੈਠੇ ਸਾਡੇ ਕਿਸਾਨਾਂ ਨੂੰ ਤੰਗ ਪਰੇਸ਼ਾਨ ਇਹ ਆਰਚਨਾ ਕੀਤਾ ਜਾਏ ਕਿ ਚੋਣ ਜਾਬਤਾ ਲਾਗੂ ਹੋ ਗਿਆ ਚੋਣ ਜਾਬਤਾ ਲਾਗੂ ਹੋ ਗਿਆ ਤੇ ਕੱਲ ਨੂੰ ਤੁਹਾਡੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੀਆਂ ਵੱਡੀਆਂ-ਵੱਡੀਆਂ ਰੈਲੀਆਂ ਹੋਣੀਆਂ ਨੇ ਵੱਡੀਆਂ-ਵੱਡੀਆਂ ਯਾਤਰਾਵਾਂ ਹੋਣੀਆਂ ਨੇ ਉਹਨਾਂ ਲਈ ਤਾਂ ਕੋਈ ਚੋਣ ਜਾਬਤਾ ਨਹੀਂ ਅਗਰ ਸਾਡੇ ਕਿਸਾਨ ਕਿਤੇ ਆਪਦੀ ਹੱਕੀ ਲੜਾਈ ਦੀ ਮਗਲ ਕਰਦੇ ਆ ਇਹਨਾਂ ਵਜ੍ਹਾ ਤੇ ਚੋਣ ਜਾਬਤਾ ਸੁਪਰੀਮ ਕੋਰਟ ਦੀ ਰੂਲਿੰਗ ਹੈ ਸਪਸ਼ਟ ਉਹਨਾਂ ਦਾ ਫੈਸਲਾ ਹੋਇਆ ਹੋਇਆ ਸੁਪਰੀਮ ਕੋਰਟ ਵੱਲੋਂ ਕਿ ਸ਼ਾਂਤੀਪੂਰਵਕ ਢੰਗ ਦੇ ਨਾਲ ਆਪਣੀ ਲੜਾਈ ਲੜਦੇ ਕਿਸੇ ਵੀ ਵਿਅਕਤੀ ਨੂੰ ਛੇੜਿਆ ਨਹੀਂ ਜਾ ਸਕਦਾ ਔਰ ਸਾਡਾ ਰਾਈਟ ਹੈ ਸਾਡਾ ਮੌਲਿਕ ਅਧਿਕਾਰ ਹੈ ਕਿ ਅਸੀਂ ਆਪਣੀ ਆਪਣੀ ਗੱਲ ਸ਼ਾਂਤ ਮਈ ਢੰਗ ਦੇ ਨਾਲ ਰੱਖ ਸਕਦੇ ਆ ਉਸੇ ਤਰੀਕੇ ਨਾਲ ਅਸੀਂ ਰੱਖ ਰਹੇ ਆ ਕੋਈ ਵੀ ਅਧਿਕਾਰੀ ਛੇੜਛੜ ਕਰਨ ਦੀ ਕੋਸ਼ਿਸ਼ ਨਾ ਕਰੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ